ਮਰ ਜਾਂਗੇ ਇਦਾਂ ਤੇ ਅਸੀਂ। ਤੁਸੀਂ ਜਿਹੜਾ ਕੋਈ ਖਲੋਤਾ ਹੁੰਦਾ, ਕੋਈ ਕਹਿੰਦਾ ਪੰਜ ਹਜ਼ਾਰ ਦੇ ਦਿਓ ਜੀ, ਕਨੈਕਸ਼ਨ ਲੈਣਗੇ, ਦੁਨੀਆ ਰੋਂਦੀ ਫਿਰਦੀ, ਉਦੋਂ ਤੇ ਸਭ ਕੁਝ ਨਿਕਲ ਆਉਂਦਾ। ਤੇ ਜਦੋਂ ਲਾਈਟ ਜਦੋਂ ਜਾਣੀ ਆ ਉਦੋਂ ਅੱਗੇ ਨੇ ਦੇਖਣਾ ਹਨੇਰੀ ਆਉਣੀ, ਬੰਦੇ ਨੂੰ ਵੈਸੇ ਪਤਾ ਲੱਗਣਾ। ਆ ਬਿਜਲੀ ਬੋਰਡ ਤੇ ਨਹੀਂ ਛੱਡਣੀ। ਇੱਥੇ ਵੇਖੋ ਕਿ ਲਾਈਟ ਕਿੰਨੇ ਵਜੇ ਬੰਦ ਹੋਈ, ਇਨਕੁਆਇਰੀ ਕਰੋ, ਜਿਹੜੇ ਮੁਲਾਜ਼ਮ ਦੀ ਉੱਥੇ ਕੋਤਾਹੀ ਉਹਦੇ ਤੇ ਪਰਚਾ ਦਿਓ।
ਇਹ ਤਸਵੀਰਾਂ ਡੇਰਾ ਬਾਬਾ ਨਾਨਕ ਦੀਆਂ ਨੇ, ਜਿੱਥੇ ਵਿਧਾਇਕ ਸੁਖਜਿੰਦਰ ਰੰਧਾਵਾ ਬਿਜਲੀ ਮਹਿਕਮੇ ਦੇ ਅਫਸਰਾਂ ਦੀ ਕਲਾਸ ਲਾ ਰਹੇ ਨੇ। ਕਿਸਾਨਾਂ ਦੀ ਫਸਲ ਨੂੰ ਵਾਰ-ਵਾਰ ਅੱਗ ਲੱਗਣ ਦੀਆਂ ਘਟਨਾਵਾਂ ਤੋਂ ਫਿਕਰਮੰਦ ਵਿਧਾਇਕ ਸਾਹਿਬ ਹਲਕੇ ਦੇ ਪਿੰਡਾਂ ਦਾ ਦੌਰਾ ਕਰਨ ਪਹੁੰਚੇ ਸੀ। ਕਿਸਾਨਾਂ ਨੇ ਬਿਜਲੀ ਮਹਿਕਮੇ ਦੀ ਸ਼ਿਕਾਇਤ ਕੀਤੀ ਤਾਂ ਵਿਧਾਇਕ ਸੁਖਜਿੰਦਰ ਰੰਧਾਵਾ ਨੇ ਮੌਕੇ ਤੇ ਹੀ ਬਿਜਲੀ ਮਹਿਕਮੇ ਦੇ ਅਧਿਕਾਰੀਆਂ ਨੂੰ ਤਲਬ ਕੀਤਾ ਤੇ ਜ਼ਿੰਮੇਵਾਰੀ ਤੈਅ ਕਰਨ ਦੇ ਹੁਕਮ ਸੁਣਾ ਦਿੱਤੇ।
ਮਰ ਜਾਂਗੇ ਇਦਾਂ ਤੇ ਅਸੀਂ। ਤੁਸੀਂ ਜਿਹੜਾ ਕੋਈ ਖਲੋਤਾ ਹੁੰਦਾ, ਕੋਈ ਕਹਿੰਦਾ ਪੰਜ ਹਜ਼ਾਰ ਦੇ ਦਿਓ ਜੀ, ਕਨੈਕਸ਼ਨ ਲੈਣਗੇ, ਦੁਨੀਆ ਰੋਂਦੀ ਫਿਰਦੀ, ਉਦੋਂ ਤੇ ਸਭ ਕੁਝ ਨਿਕਲ ਆਉਂਦਾ। ਤੇ ਜਦੋਂ ਲਾਈਟ ਜਦੋਂ ਜਾਣੀ ਆ ਉਦੋਂ ਅੱਗੇ ਨੇ ਦੇਖਣਾ ਹਨੇਰੀ ਆਉਣੀ, ਬੰਦੇ ਨੂੰ ਵੈਸੇ ਪਤਾ ਲੱਗਣਾ। ਆ ਬਿਜਲੀ ਬੋਰਡ ਤੇ ਨਹੀਂ ਛੱਡਣੀ। ਇੱਥੇ ਵੇਖੋ ਕਿ ਲਾਈਟ ਕਿੰਨੇ ਵਜੇ ਬੰਦ ਹੋਈ, ਇਨਕੁਆਇਰੀ ਕਰੋ, ਜਿਹੜੇ ਮੁਲਾਜ਼ਮ ਦੀ ਉੱਥੇ ਕੋਤਾਹੀ ਉਹਦੇ ਤੇ ਪਰਚਾ ਦਿਓ।
ਵਿਧਾਇਕ ਸੁਖਜਿੰਦਰ ਰੰਧਾਵਾ ਨੇ ਹੁਕਮ ਕੀਤੇ ਕਿ ਡਿਊਟੀ ਦੇ ਉੱਤੇ ਜੋ ਕੋਈ ਵੀ ਮੁਲਾਜ਼ਮ ਕੁਤਾਹੀ ਕਰੇਗਾ, ਤੁਰੰਤ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਬਿਜਲੀ ਮਹਿਕਮਾ ਕਿਸੇ ਦੀ ਫਸਲ ਨੂੰ ਸੁਆਹ ਕਰਕੇ ਮਹਿਜ਼ ਅੱਠ ਹਜ਼ਾਰ ਰੁਪਏ ਦੇ ਵਿੱਚ ਆਪਣਾ ਖਹਿੜਾ ਨਹੀਂ ਛੁਡਾ ਸਕਦਾ।
ਉੱਥੇ ਤੇ ਬਿਜਲੀ ਬੋਰਡ ਤੇ ਆਪ ਹੀ ਕਹਿ ਗਿਆ ਕਿ ਇੱਥੋਂ ਤਾਰ ਜਿਹੜੀ ਸਪਾਰਕ ਹੋਈ ਹੈ। ਇਹਦਾ ਮਤਲਬ ਜਿਹੜੀ ਅਣਗਹਿਲੀ ਹੈ ਬਿਜਲੀ ਬੋਰਡ ਦੀ, ਪੰਜਾਬ ਦਾ ਨੁਕਸਾਨ ਉਹ ਕਰ ਰਿਹਾ ਜਿਹੜੇ ਇਹਨਾਂ ਦੇ EMPLOYEES ਨੇ। ਮੈਂ ਐਸੀ ਇੱਥੇ ਖੜਾ, ਉਹਨਾਂ ਨੂੰ ਮੈਂ ਕਿਹਾ ਕਿ ਤੁਸੀਂ ਜਿਹੜੀ ਰਿਸਪੌਂਸਿਬਿਲਿਟੀ ਫਿਕਸ ਕਰੋ ਕਿ ਕਿੰਨੇ ਹਨੇਰੀ ਆਉਣ ਤੋਂ ਪਹਿਲਾਂ ਕਿਉਂ ਨਹੀਂ ਬੰਦ ਕੀਤੀ ਗਈ, ਕਦੋਂ ਕੀਤੀ ਗਈ। ਹੁਣ ਇਹਨਾਂ ਨੇ ਕਹੀ, ਮੈਂ ਨਾਲ ਹੀ ਪਿੰਡ ਵਾਲਿਆਂ ਨੂੰ ਕਿਹਾ ਕਿ ਪੁਲਿਸ ਨੂੰ ਰਿਪੋਰਟ ਲਿਖਾਓ ਕਿ ਸਾਡੀ ਕਣਕਾਂ ਸੜੀਆਂ ਨੇ, ਪੁਲਿਸ ਜਿਹੜੀ ਇਨਕੁਆਇਰੀ ਕਰੇਗੀ ਔਰ ਜਿਹੜੀ ਜਿਹਦੀ ਵੀ ਕਿਸੇ ਦੀ ਕੋਈ ਗਲਤੀ ਹੋਈ ਉਹਦੇ ਤੇ ਅਸੀਂ ਰਿਸਪੌਂਸਿਬਿਲਟੀ ਫਿਕਸ ਕਰਨੀ ਹੈ। ਔਰ ਨਾਲੇ ਮੈਂ ਚੇਅਰਮੈਨ ਸਾਹਿਬ ਨੂੰ ਹੁਣ ਬੈਠ ਕੇ ਕਰੂੰਗਾ ਟੈਲੀਫੋਨ ਕਿ ਇੱਕ ਹਾਈ ਪਾਵਰਡ ਕਮੇਟੀ ਬਣਾਓ ਜਿਹੜੀ ਇਨਕੁਆਇਰੀ ਕਰੇ।
ਕਿਸਾਨਾਂ ਦੇ ਸਾਹਮਣੇ ਹੀ ਬਿਜਲੀ ਮਹਿਕਮੇ ਦੇ ਅਧਿਕਾਰੀ ਨੂੰ ਜ਼ਿੰਮੇਵਾਰੀ ਦੇ ਨਾਲ ਕੰਮ ਕਰਨ ਦੀ ਉਹਨਾਂ ਨੇ ਤਾਕੀਦ ਕੀਤੀ। ਵਿਧਾਇਕ ਸਾਹਿਬ ਨੇ ਬਿਜਲੀ ਮਹਿਕਮੇ ਦੇ ਅਧਿਕਾਰੀਆਂ ਨੂੰ ਸਿਰਫ ਝਾੜ ਹੀ ਨਹੀਂ ਪਾਈ, ਬਲਕਿ ਹਲਕੇ ਦੇ ਵਿੱਚ ਹੁਣ ਤੱਕ ਸਾਹਮਣੇ ਆਈਆਂ ਘਟਨਾਵਾਂ ਦੀ ਪੁਲਿਸ ਜਾਂਚ ਅਤੇ ਕਿਸਾਨਾਂ ਨੂੰ ਜਲਦ ਮੁਆਵਜ਼ਾ ਦੇਣ ਦੇ ਹੁਕਮ ਵੀ ਸੁਣਾਏ। ਕਿਸਾਨਾਂ ਨੇ ਵੀ ਬਿਜਲੀ ਮਹਿਕਮੇ ਦੀ ਅਣਗਹਿਲੀ ਨੂੰ ਉਹਨਾਂ ਦੇ ਨੁਕਸਾਨ ਦੇ ਲਈ ਜ਼ਿੰਮੇਵਾਰ ਦੱਸਿਆ।
ਇਹ ਵੀ ਇਹਨਾਂ ਨੂੰ ਪੰਦਰਾਂ ਦਿਨ ਤੋਂ ਕੰਪਲੇਂਟ ਲਿਖਾਈ ਹੈ ਫੋਨ ਤੇ, ਲਿਖਤੀ ਕੋਈ ਆਪਾਂ ਨਹੀਂ ਕੋਈ ਲਈ ਕੰਪਲੇਂਟ ਲਿਖਾਈ। ਇਹ ਤਾਰ ਇੱਥੋਂ ਘੁੱਗੀ ਉਤਲਾ ਫੇਸ ਲੱਥ ਕੇ ਤੇ ਇਹ ਕੈਂਚੀ ਬਣ ਗਈ ਆ। ਇੱਥੇ ਮੌਜੂਦਾ ਗਾ ਮੁੰਡੇ ਸਾਰੇ ਅਸੀਂ ਖੜੇ ਆ ਬਾਹਰ, ਇੱਕ ਮਿੰਟ ਚੰਗਿਆੜਾ ਲੱਗਾ ਆ। ਪਹਿਲਾਂ ਬੱਤੀ ਬੰਦ ਕਰਤੀ, ਜਦੋਂ ਦੁਬਾਰਾ ਸੋਚ ਲਿਆ ਉਦੋਂ ਚੰਗਿਆੜਾ ਮਾਰਿਆ ਉਹਨੇ।
ਬੋਲਾ ਤੇ ਕਦੀ ਸਾਂ ਤੋਂ ਆਖੋ ਵੀ ਰੁੱਖ ਡਿੱਗ ਪਿਆ ਵਾ ਤੇ ਸਾਡੀ ਜਾਨ ਖਲਾਸੀ ਹੋ ਜੇ, ਕਦੀ ਕੋ ਜਾਂਦੇ, ਕਦੀ ਜਾਂਦੇ ਇੱਕ ਕੰਪੈਨ ਵੱਜ ਗਈ, ਇੱਕ ਕੰਪੈਨ ਨਾਲ ਖਲਾਸੀ ਹੋ ਜੇ, ਕਦੀ ਜਾਂਦੇ ਕਿਸੇ ਬੰਦੇ ਦਾ ਨਾਂ ਲਾ ਦੋ, ਉਹਨੇ ਅੱਗ ਲਾਈ ਆ, ਉਹ ਤਾਂ ਖਲਾਸੀ ਹੋ ਜੇ।
ਹੁਣ ਬਾਅਦ ਚ ਡੀਐਸਪੀ ਸਾਹਿਬ ਕੋਲ ਇਨਕੁਆਰੀ ਕੀ ਲਾਈ ਉਹਨਾਂ ਨੇ, ਐਮਐਲਏ ਸਾਹਿਬ ਨੇ, ਤੇ ਜੋ ਇੰਡੀਪੈਂਡੈਂਟ ਇਨਕੁਆਰੀ ਹੋਏਗੀ, ਜਿਹੜਾ ਵੀ ਕਸੂਰਵਾਰ ਹੋਏਗਾ ਉਹਦੀ ਜ਼ਿੰਮੇਵਾਰੀ ਫਿਕਸ ਹੋ ਜਾਣੀ ਹੈ।